ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਰੂਪ punjabi kahaniya ਚੈਨਲ ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਾਬਾ ਜੀ, ਕੋਈ ਵੀ ਆਦਮੀ ਭੁੱਖਾ ਤੇ ਕੰਬਲ ਤੋਂ ਬਿਨਾਂ ਨਾ ਜਾਏ। ਇਹ ਸਭ ਕੁਝ ਮੈਂ ਆਪਣੇ ਪਾਪਾ ਦੇ ਲਈ ਕਰ ਰਹੀ ਹਾਂ। ਧਿਆਨ ਰੱਖਿਓ, ਬਸ ਕੋਈ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਇੰਨਾ ਕਹਿੰਦੇ ਰੱਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਬਾਬਾ ਜੀ ਸਾਰਿਆਂ ਨੂੰ ਕਹਿੰਦੇ, ਸਾਰੇ ਲਾਈਨ ਵਿੱਚ ਬੈਠ ਜਾਓ, ਸਾਰਿਆਂ ਨੂੰ ਲੰਗਰ ਛਕਾ ਦਿਓ। ਰੱਜੀ ਵੀ ਲੰਗਰ ਤੇ ਕੰਬਲ ਵੰਡਣ ਲੱਗੀ। ਲੰਗਰ ਤੇ ਕੰਬਲ ਵੰਡਦੇ ਵੰਡਦੇ ਉਹ ਲਾਸਟ ਵਾਲੇ ਆਦਮੀ ਦੇ ਕੋਲ ਪਹੁੰਚ ਗਈ ਤੇ ਉਸ ਨੂੰ ਦੇਖ ਕੇ ਰੱਜੀ ਸੋਚੀ ਪੈ ਗਈ। ਰੱਜੀ ਦੇ ਹੱਥੋਂ ਸਾਰਾ ਸਮਾਨ ਹੇਠਾਂ ਡਿੱਗ ਪਿਆ। ਸਰੀਰ ਸੁੰਨ ਹੋ ਗਿਆ, ਅੱਖਾਂ ਅੰਨ੍ਹੀਆਂ ਹੋ ਗਈਆਂ, ਨਾ ਕੁਝ ਦਿਖ ਰਿਹਾ ਸੀ ਤੇ ਨਾ ਹੀ ਸੁਣ ਰਿਹਾ ਸੀ। ਇਹ ਦੇਖ ਕੇ ਉਹ ਬਜ਼ੁਰਗ ਆਦਮੀ ਰੱਜੀ ਨੂੰ ਕਹਿੰਦਾ, ਬੇਟਾ, ਮੈਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਹੈ, ਇੱਕ ਕੰਬਲ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ। ਤੂੰ ਬੇਸ਼ੱਕ ਮੈਨੂੰ ਲੰਗਰ ਨਾ ਦੇ, ਪਰ ਮੈਨੂੰ ਕੰਬਲ ਦੋ ਦੇ ਦੇ। ਰੱਜੀ ਉਸ ਦੀ ਗੱਲ ਸੁਣ ਕੇ ਰੋ ਪਈ ਤੇ ਕਹਿੰਦੀ, ਪਾਪਾ, ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੈਂ ਤੁਹਾਡੀ ਬੇਟੀ ਤੇ ਤੁਸੀਂ ਇੱਥੇ ਇਸ ਹਾਲਤ ਵਿੱਚ? ਉਹ ਬਜ਼ੁਰਗ ਰੱਜੀ ਦੀਆਂ ਗੱਲਾਂ ਸੁਣ ਕੇ ਉਸ ਵੱਲ ਹੈਰਾਨ ਹੋ ਕੇ ਬਸ ਵੇਖੀ ਜਾ ਰਿਹਾ ਸੀ। ਤਾਂ ਉਸ ਵਕਤ ਗੁਰਦੁਆਰੇ ਦੇ ਬਾਬਾ ਜੀ ਆ ਕੇ ਰੱਜੀ ਨੂੰ ਕਹਿੰਦੇ, ਬੇਟਾ, ਕੀ ਤੂੰ ਇਸ ਨੂੰ ਜਾਣਦੀ ਹੈ? ਰੱਜੀ ਰੋਂਦੀ ਹੋਈ ਕਹਿੰਦੀ ਹੈ, ਹਾਂ, ਇਹ ਮੇਰੇ ਪਾਪਾ ਗੁਰਨਾਮ ਸਿੰਘ ਹਨ। ਰੱਜੀ ਦੀ ਗੱਲ ਸੁਣ ਕੇ ਬਾਬਾ ਜੀ ਕਹਿੰਦੇ, ਇੱਕ ਦਿਨ ਇਸ ਨੂੰ ਕੋਈ ਇੱਥੇ ਬਿਠਾ ਕੇ ਚਲਾ ਗਿਆ ਤੇ ਉਦੋਂ ਦੇ ਇਹ ਇਸ ਗੁਰਦੁਆਰੇ ਦੇ ਬਾਹਰ ਹੀ ਰਹਿੰਦੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਆਪਣੀ ਬੀਤ ਚੁੱਕੀ ਜ਼ਿੰਦਗੀ ਬਾਰੇ ਕੁਝ ਵੀ ਯਾਦ ਨਹੀਂ। ਪਰ ਜੇ ਤੂੰ ਕਹਿ ਰਹੀ ਹੈ ਕਿ ਤੇਰੇ ਪਾਪਾ ਨੇ, ਤਾਂ ਫਿਰ ਇਸ ਦੀ ਇਹ ਹਾਲਤ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤਾਂ ਰੱਜੀ ਕਹਿੰਦੀ, ਬਾਬਾ ਜੀ, ਮੇਰੇ ਪਾਪਾ ਨੂੰ ਮੇਰਾ ਭਰਾ ਦਲਜੀਤ ਸਿੰਘ ਕੈਨੇਡਾ ਲੈ ਗਿਆ ਸੀ ਤੇ ਉਦੋਂ ਦੀ ਮੇਰੀ ਰੋਜ਼ ਗੱਲਬਾਤ ਪਾਪਾ ਨਾਲ ਹੁੰਦੀ ਹੈ ਅਤੇ ਇਹ ਇੱਥੇ, ਉਹ ਵੀ ਇਸ ਹਾਲਤ ਵਿੱਚ, ਮੈਂ ਤਾਂ ਖੁਦ ਵੀ ਹੈਰਾਨ ਹਾਂ। ਜਾਂ ਤਾਂ ਦਲਜੀਤ ਵੀਰ ਜੀ ਪਾਪਾ ਨੂੰ ਇੱਥੇ ਹੀ ਛੱਡ ਕੇ ਚਲੇ ਗਏ ਜਾਂ ਫਿਰ ਪਾਪਾ ਖੁਦ ਉੱਥੋਂ ਇੱਥੇ ਆ ਗਏ। ਹੁਣ ਇਹਨਾਂ ਨੂੰ ਤਾਂ ਕੁਝ ਵੀ ਯਾਦ ਨਹੀਂ ਜੋ ਮੈਂ ਇਹਨਾਂ ਤੋਂ ਪੁੱਛ ਲਵਾਂ। ਫਿਰ ਰੱਜੀ ਆਪਣੇ ਪਾਪਾ ਨੂੰ ਆਪਣੇ ਨਾਲ ਘਰ ਲੈ ਗਈ ਅਤੇ ਘਰ ਆ ਕੇ ਉਸਨੇ ਆਪਣੇ ਭਰਾ ਦਲਜੀਤ ਨੂੰ ਫੋਨ ਕੀਤਾ, ਹੈਲੋ ਵੀਰ ਜੀ, ਕੀ ਹਾਲ ਹੈ? ਕੀ ਚੱਲ ਰਿਹਾ ਹੈ? ਉਹ ਕਹਿੰਦਾ, ਕੁਝ ਨਹੀਂ, ਬਸ ਫ੍ਰੀ ਬੈਠਾ ਹਾਂ। ਤੂੰ ਦੱਸ ਰੱਜੀ, ਕਿਵੇਂ ਆ? ਘਰ ਸਭ ਠੀਕ ਠਾਕ? ਅੱਜ ਤਾਂ ਤੁਹਾਡੇ ਸੁਖਮਨੀ ਸਾਹਿਬ ਜੀ ਦਾ ਪਾਠ ਸੀ ਨਾ, ਅੱਜ ਤਾਂ ਤਿਆਰੀਆਂ ਵਿੱਚ ਲੱਗੇ ਹੋਣੇ। ਅੱਗੋਂ ਰੱਜੀ ਕਹਿੰਦੀ, ਬਸ ਉਹੀ ਚੱਲ ਰਹੀਆਂ ਨੇ।
ਰੱਜੀ ਕਹਿੰਦੀ, ਵੀਰ ਜੀ ਪਾਪਾ ਨੂੰ ਫੋਨ ਦਿਓ, ਉਹਨਾਂ ਨੂੰ ਪਾਠ ਬਾਰੇ ਬਹੁਤ ਨੌਲੇਜ ਹੈ, ਮੈਂ ਉਹਨਾਂ ਨੂੰ ਕੁਝ ਪੁੱਛਣਾ ਚਾਹੁੰਦੀ ਹਾਂ। ਠੀਕ ਹੈ, ਮੈਂ ਤੇਰੀ ਗੱਲ ਕਰਵਾਉਂਦਾ ਹਾਂ। ਪਾਪਾ, ਰੱਜੀ ਦਾ ਫੋਨ ਹੈ। ਤੇ ਅੱਗੋਂ ਰੱਜੀ ਦੇ ਪਾਪਾ ਦੀ ਆਵਾਜ਼ ਆਈ, ਹਾਂ ਰੱਜੀ, ਬੋਲ ਪੁੱਤ, ਅੱਜ ਮੇਰੀ ਸਿਹਤ ਬਿਲਕੁਲ ਠੀਕ ਨਹੀਂ, ਮੈਂ ਤਾਂ ਦਵਾਈ ਖਾ ਕੇ ਸੌ ਹੀ ਰਿਹਾ ਸੀ, ਤੂੰ ਸ਼ਾਮ ਨੂੰ ਗੱਲ ਕਰ ਲਈਂ। ਤੇ ਦਲਜੀਤ ਫੋਨ ਲੈ ਕੇ ਕਹਿੰਦਾ, ਰੱਜੀ, ਪਾਪਾ ਤੋਂ ਇੱਥੇ ਦੀ ਠੰਡ ਬਰਦਾਸ਼ਤ ਨਹੀਂ ਹੁੰਦੀ, ਇਸ ਲਈ ਥੋੜ੍ਹੇ ਸੁਸਤ ਹੋ ਗਏ ਹਨ, ਫਿਰ ਕਦੇ ਗੱਲ ਕਰ ਲਈਂ। ਪਰ ਰੱਜੀ ਬਹੁਤ ਹੈਰਾਨ ਸੀ ਕਿ ਫੋਨ 'ਤੇ ਕਿਸ ਦੀ ਆਵਾਜ਼ ਸੀ, ਆਖਿਰ ਇਹ ਸਭ ਕੀ ਹੋ ਰਿਹਾ ਹੈ। ਰੱਜੀ ਆਪਣੀ ਘਰ ਵਾਲੇ ਨੂੰ ਕਹਿੰਦੀ, ਪਤਾ ਨਹੀਂ ਪਾਪਾ ਨੂੰ ਕੀ ਹੋ ਗਿਆ, ਜਦੋਂ ਪਾਪਾ ਨੂੰ ਦਲਜੀਤ ਆਪਣੇ ਨਾਲ ਕੈਨੇਡਾ ਲੈ ਗਿਆ ਸੀ ਤਾਂ ਫਿਰ ਪਾਪਾ ਇਸ ਹਾਲਤ ਵਿੱਚ ਇੱਥੇ ਕਿਵੇਂ? ਇੱਧਰ ਇਹ ਮੈਨੂੰ ਪਹਿਚਾਣ ਨਹੀਂ ਰਹੇ, ਉੱਧਰ ਦਲਜੀਤ ਵੀਰ ਜੀ ਪਤਾ ਨਹੀਂ ਮੇਰੀ ਕਿਸ ਨਾਲ ਗੱਲ ਕਰਵਾ ਰਹੇ ਹਨ। ਰੱਜੀ ਦਾ ਘਰ ਵਾਲਾ ਕਹਿੰਦਾ, ਰੱਜੀ ਤੈਨੂੰ ਪੂਰਾ ਯਕੀਨ ਹੈ ਕਿ ਇਹ ਤੇਰੇ ਪਾਪਾ ਨੇ, ਕਿਉਂਕਿ ਇਹ ਤੈਨੂੰ ਪਹਿਚਾਣ ਵੀ ਨਹੀਂ ਰਹੇ, ਤੇ ਉੱਧਰ ਦਲਜੀਤ ਨੇ ਤੇਰੀ ਅੱਜ ਗੱਲ ਵੀ ਪਾਪਾ ਨਾਲ ਕਰਵਾ ਦਿੱਤੀ ਹੈ, ਕਿਤੇ ਇਹ ਨਹੀਂ ਕਿ ਇਹ ਕੋਈ ਬਹਿਰੂਪੀਆ ਹੋਵੇ। ਰੱਜੀ ਕਹਿੰਦੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਕਿ ਮੈਂ ਆਪਣੇ ਪਾਪਾ ਨੂੰ ਨਹੀਂ ਪਹਿਚਾਣਦੀ, ਜ਼ਰੂਰ ਇਹਨਾਂ ਨਾਲ ਕੋਈ ਬਹੁਤ ਵੱਡੀ ਸਾਜ਼ਿਸ਼ ਹੋਈ ਹੈ, ਪਰ ਇਸ ਗੱਲ ਦਾ ਮੈਂ ਪਤਾ ਲਗਾ ਕੇ ਹੀ ਰਹਾਂਗੀ। ਪਰ ਦਲਜੀਤ ਵੀ ਬਹੁਤ ਦੂਰ ਹੈ, ਆਖਰ ਮੈਂ ਸੱਚਾਈ ਦਾ ਪਤਾ ਕਰਾਂ ਤਾਂ ਕਰਾਂ ਕਿਵੇਂ? ਰੱਜੀ ਦਾ ਘਰ ਵਾਲਾ ਕਹਿੰਦਾ, ਰੱਜੀ ਇਹ ਸਭ ਬਾਅਦ ਵਿੱਚ ਦੇਖਾਂਗੇ, ਪਹਿਲਾਂ ਆਪਾਂ ਨੂੰ ਪਾਪਾ ਦਾ ਇਲਾਜ ਕਰਾਉਣਾ ਚਾਹੀਦਾ ਹੈ, ਇੱਕ ਵਾਰ ਇਹ ਠੀਕ ਹੋ ਜਾਣ ਬਾਕੀ ਸਭ ਆਪਣੇ ਆਪ ਪਤਾ ਲੱਗ ਜਾਏਗਾ। ਰੱਜੀ ਆਪਣੇ ਪਾਪਾ ਨੂੰ ਕਹਿੰਦੀ, ਪਾਪਾ ਤੁਸੀਂ ਮੈਨੂੰ ਪਹਿਚਾਣਦੇ ਨਹੀਂ, ਤੁਹਾਡੀ ਤਾਂ ਮੇਰੇ ਵਿੱਚ ਜਾਨ ਵੱਸਦੀ ਸੀ, ਫਿਰ ਤੁਸੀਂ ਮੈਨੂੰ ਕਿਵੇਂ ਭੁੱਲ ਸਕਦੇ ਹੋ, ਕੁਝ ਤਾਂ ਯਾਦ ਕਰੋ। ਰੱਜੀ ਫਿਰ ਰੋ ਪਈ। ਗੁਰਨਾਮ ਸਿੰਘ ਕਹਿੰਦੇ, ਬੇਟਾ ਤੂੰ ਕੌਣ ਹੈ, ਮੈਨੂੰ ਸੱਚਮੁੱਚ ਕੁਝ ਯਾਦ ਨਹੀਂ। ਪੁੱਤਰ ਤੂੰ ਜੋ ਗਰੀਬਾਂ ਵਿੱਚ ਦਾਨ ਪੁੰਨ ਕਰਦੀ ਹੈ, ਇਹ ਬਹੁਤ ਚੰਗਾ ਕੰਮ ਹੈ, ਰੱਬ ਤੇਰਾ ਭਲਾ ਕਰੇ। ਗੁਰਨਾਮ ਸਿੰਘ ਨੇ ਆਪਣੇ ਕੰਬਦੇ ਹੱਥਾਂ ਨਾਲ ਰੱਜੀ ਨੂੰ ਆਸ਼ੀਰਵਾਦ ਦਿੱਤਾ ਤਾਂ ਰੱਜੀ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਉੱਥੋਂ ਚਲੀ ਗਈ। ਅਗਲੇ ਦਿਨ ਰੱਜੀ ਗੁਰਨਾਮ ਸਿੰਘ ਨੂੰ ਡਾਕਟਰ ਦੇ ਕੋਲ ਲੈ ਗਈ। ਡਾਕਟਰ ਨੇ ਕਾਫੀ ਸੋਚ ਵਿਚਾਰ ਕੀਤੇ, ਕਈ ਟੈਸਟ ਵੀ ਕੀਤੇ ਤੇ ਉਸ ਤੋਂ ਬਾਅਦ ਉਸਨੇ ਗੁਰਨਾਮ ਸਿੰਘ ਨੂੰ ਕਿਹਾ ਕਿ ਇਹ ਕਿਸੇ ਗਹਿਰੇ ਸਦਮੇ ਕਰਕੇ ਆਪਣੀ ਯਾਦਦਾਸ਼ਤ ਖੋ ਬੈਠੇ ਹਨ। ਇਹੋ ਜਿਹੇ ਮਰੀਜ਼ਾਂ ਦੀ ਯਾਦਦਾਸ਼ਤ ਵਾਪਸ ਲਿਆਉਣਾ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਜੇ ਉਹੀ ਗੱਲ ਇਹਨਾਂ ਸਾਹਮਣੇ ਦੁਬਾਰਾ ਹੋ ਜਾਵੇ ਤਾਂ ਫਿਰ ਇਹਨਾਂ ਦੀ ਯਾਦਦਾਸ਼ਤ ਵਾਪਸ ਵੀ ਆ ਸਕਦੀ ਹੈ, ਪਰ ਫਿਰ ਵੀ ਪੱਕਾ ਨਹੀਂ ਕਹਿ ਸਕਦੇ। ਰੱਜੀ ਡਾਕਟਰ ਦੀ ਇਹ ਗੱਲ ਸੁਣ ਕੇ ਬਹੁਤ ਨਿਰਾਸ਼ ਹੋ ਗਈ।
ਤੇ ਉਹ ਆਪਣੇ ਪਾਪਾ ਨੂੰ ਘਰੇ ਲੈ ਕੇ ਆ ਗਈ। ਘਰੇ ਆ ਕੇ ਉਹ ਆਪਣੇ ਘਰ ਵਾਲੇ ਸਤਨਾਮ ਸਿੰਘ ਨੂੰ ਕਹਿੰਦੀ, ਅੱਜ ਤੋਂ ਪਹਿਲਾਂ ਮੈਂ ਕਦੇ ਵੀ ਮੈਂ ਆਪਣੇ ਪਾਪਾ ਨੂੰ ਇੰਨਾ ਲਾਚਾਰ ਮਹਿਸੂਸ ਨਹੀਂ ਕੀਤਾ। ਦੇਖ ਰੱਜੀ, ਡਾਕਟਰ ਦੇ ਅਨੁਸਾਰ ਪਾਪਾ ਨੂੰ ਉਹੀ ਸਭ ਕੁਝ ਦੁਬਾਰਾ ਦਿਖਾਉਣ ਨਾਲ ਉਹਨਾਂ ਦੀ ਯਾਦਦਾਸ਼ਤ ਵਾਪਸ ਆ ਜਾਵੇਗੀ, ਪਰ ਆਪਾਂ ਨੂੰ ਕੀ ਪਤਾ ਹੈ ਕਿ ਪਾਪਾ ਨਾਲ ਕੀ ਹੋ ਰਿਹਾ ਹੈ। ਬਸ ਹੁਣ ਤਾਂ ਇੱਕ ਹੀ ਰਸਤਾ ਹੈ, ਉਹ ਹੈ ਦਿਲਜੀਤ। ਰੱਜੀ ਕਹਿੰਦੀ, ਦਲਜੀਤ ਇੰਨੇ ਚਿਰ ਤੋਂ ਝੂਠ ਬੋਲਦਾ ਆ ਰਿਹਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸੱਚ ਦੱਸਣਗੇ? ਮੈਂ ਦੂਰ ਬੈਠੀ ਇਹੀ ਸਮਝਦੀ ਰਹੀ ਪਾਪਾ ਕੈਨੇਡਾ ਵਿੱਚ ਆਰਾਮ ਨਾਲ ਰਹਿੰਦੇ ਹਨ। ਮੇਰੇ ਦਿਮਾਗ ਵਿੱਚ ਇਹ ਗੱਲ ਕਿਉਂ ਨਹੀਂ ਆਈ ਕਿ ਦਲਜੀਤ ਪਾਪਾ ਨੂੰ ਵੀਡੀਓ ਕਾਲ ਦੇ ਸਾਹਮਣੇ ਕਿਉਂ ਨਹੀਂ ਆਉਣ ਦਿੰਦੇ। ਰੱਜੀ ਦਾ ਹਸਬੈਂਡ ਸਤਨਾਮ ਸਿੰਘ ਕਹਿੰਦਾ, ਰੱਜੀ, ਮੈਂ ਤੇਰੀ ਇਹ ਹਾਲਤ ਸਮਝਦਾ ਹਾਂ। ਹੁਣ ਸਮਾਂ ਸਖ਼ਤ ਤੋਂ ਸਖ਼ਤ ਕਦਮ ਉਠਾਉਣ ਦਾ ਹੈ। ਦਲਜੀਤ ਹੈ ਤੇ ਉਹ ਮੇਰਾ ਭਰਾ ਹੀ, ਪਰ ਮੈਂ ਉਸ ਨੂੰ ਜਾਣਦੀ ਹਾਂ ਕਿ ਉਹ ਸੱਚਾਈ ਹੁਣ ਐਵੇਂ ਨਹੀਂ ਦੱਸੇਗਾ। ਜੇ ਉਹਨਾਂ ਨੂੰ ਪਾਪਾ ਬਾਰੇ ਪਤਾ ਲੱਗ ਗਿਆ ਤਾਂ ਉਹ ਇੰਡੀਆ ਵਾਪਸ ਕਦੇ ਨਹੀਂ ਆਏਗਾ। ਇਸ ਲਈ ਉਸ ਨੂੰ ਹੁਣ ਇੱਥੇ ਬੁਲਾਉਣਾ ਪਵੇਗਾ ਤੇ ਸਿਰਫ਼ ਇੱਕ ਹੀ ਚੀਜ਼ ਹੈ ਜੋ ਉਸ ਨੂੰ ਬੁਲਾ ਸਕਦੀ ਹੈ। ਉਹ ਹੈ ਪੈਸਾ। ਤੂੰ ਦਲਜੀਤ ਨੂੰ ਇਹ ਕਹਿ ਕਿ ਪਾਪਾ ਦੀ ਇੱਕ ਬੀਮਾ ਪਾਲਿਸੀ ਪੂਰੀ ਹੋ ਚੁੱਕੀ ਹੈ, ਉਹ ਵੀ ਪੰਜਾਹ ਲੱਖ ਦੀ, ਤੇ ਉਹ ਪਾਪਾ ਦੇ ਸਾਈਨ ਕਰਨ ਨਾਲ ਹੀ ਮਿਲ ਸਕਦੀ ਹੈ। ਇਸ ਗੱਲ ਦਾ ਪੂਰਾ ਧਿਆਨ ਰੱਖੀਏ ਕਿ ਉਸ ਨੂੰ ਕੋਈ ਸ਼ੱਕ ਨਾ ਹੋਵੇ ਤੇ ਤੂੰ ਕਹੀਂ ਵੀਰ ਜੀ ਪਾਪਾ ਨੂੰ ਪੁੱਛੋ ਜਿਸ ਤੇ ਉਹਨਾਂ ਨੇ ਮੇਰੇ ਘਰ ਦਾ ਐਡਰੈਸ ਦਿੱਤਾ ਸੀ, ਫਿਰ ਦੇਖਾਂਗੇ ਉਹ ਕੀ ਬਹਾਨਾ ਬਣਾਉਂਦੇ ਹੈ। ਤੇ ਉਸੇ ਰਾਤ ਹੀ ਜਦੋਂ ਗੁਰਨਾਮ ਸਿੰਘ ਸੌ ਰਿਹਾ ਸੀ ਤਾਂ ਨੀਂਦ ਵਿੱਚ ਉੱਚੀ-ਉੱਚੀ ਕਹਿ ਰਿਹਾ ਸੀ, ਮੈਂ ਨਹੀਂ ਮਾਰਿਆ ਉਸ ਨੂੰ ਬੇਟਾ, ਤੂੰ ਤਾਂ ਮੇਰੇ ਤੇ ਯਕੀਨ ਕਰ। ਰੱਜੀ ਆਪਣੇ ਪਾਪਾ ਦੇ ਕਮਰੇ ਵਿੱਚ ਸੁੱਤੀ ਸੀ ਤੇ ਉਹ ਆਵਾਜ਼ ਸੁਣ ਕੇ ਉੱਠ ਗਈ। ਰੱਜੀ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਨੀਂਦ ਵਿੱਚ ਪਾਪਾ ਕੋਈ ਗੱਲ ਦੱਸ ਰਹੇ ਹਨ, ਪਰ ਉਹ ਇਸ ਗੱਲ ਤੋਂ ਇਲਾਵਾ ਕੁਝ ਹੋਰ ਨਾ ਬੋਲੇ ਤੇ ਫਿਰ ਵਾਪਸ ਸੌਂ ਗਏ। ਅਗਲੇ ਦਿਨ ਰੱਜੀ ਫੋਨ ਤੇ ਆਪਣੇ ਭਰਾ ਦਲਜੀਤ ਨੂੰ ਉਹੀ ਕੁਝ ਕਹਿੰਦੀ ਜੋ ਸਤਨਾਮ ਸਿੰਘ ਨੇ ਕਿਹਾ ਸੀ। ਰੱਜੀ ਕਹਿੰਦੀ, ਵੀਰ ਜੀ ਜ਼ਰਾ ਪਾਪਾ ਨੂੰ ਫੋਨ ਦੇਣਾ। ਤਾਂ ਭਰਾ ਕਹਿੰਦਾ, ਪਾਪਾ ਆਪਣੇ ਦੋਸਤ ਨਾਲ ਬਾਹਰ ਘੁੰਮਣ ਗਏ ਨੇ। ਸਾਰਾ ਦਿਨ ਘਰੇ ਰਹਿ ਕੇ ਉਹ ਬੋਰ ਹੋ ਜਾਂਦੇ ਨੇ, ਇਸ ਲਈ ਮੈਂ ਹੀ ਉਹਨਾਂ ਨੂੰ ਕਹਿੰਦਾ ਹਾਂ ਕਿ ਕਿਤੇ ਬਾਹਰ ਚਲੇ ਜਾਓ। ਜਦੋਂ ਉਹ ਘਰੇ ਆਉਣਗੇ ਤਾਂ ਮੈਂ ਉਹਨਾਂ ਨੂੰ ਦੱਸ ਦਿਆਂਗਾ। ਤੂੰ ਇੱਕ ਗੱਲ ਦੱਸ, ਜੇ ਮੈਂ ਹੀ ਆਵਾਂ ਤਾਂ ਚੱਲੇਗਾ? ਪਾਪਾ ਦੀ ਉਮਰ ਵੀ ਹੁਣ ਕਾਫ਼ੀ ਹੋ ਗਈ ਹੈ, ਉੱਤੋਂ ਇੰਨਾ ਲੰਬਾ ਸਫ਼ਰ। ਰੱਜੀ ਕਹਿੰਦੀ, ਵੀਰ ਜੀ ਇਹ ਪਾਲਿਸੀ ਪਾਪਾ ਦੇ ਨਾਂ ਤੇ ਹੈ ਤੇ ਉਹਨਾਂ ਦੇ ਹੀ ਸਾਈਨ ਚਾਹੀਦੇ ਨੇ। ਪਰ ਨੋਮਨੀ ਤੇ ਤੁਹਾਡਾ ਨਾਮ ਹੈ। ਪਰ ਮੈਂ ਵਕੀਲ ਨੂੰ ਪੁੱਛਦੀ ਹਾਂ ਕਿ ਤੁਹਾਡੇ ਸਾਈਨ ਨਾਲ ਵੀ ਕੰਮ ਚੱਲ ਜਾਏਗਾ ਜਾਂ ਨਹੀਂ।
ਇਹ ਕਹਿ ਕੇ ਰੱਜੀ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਫਿਰ ਫੋਨ ਕਰਕੇ ਰੱਜੀ ਕਹਿੰਦੀ, ਹਾਂ ਵੀਰ ਜੀ, ਤੁਹਾਡੇ ਸਾਈਨ ਵੀ ਚੱਲ ਜਾਣਗੇ। ਤਾਂ ਅੱਗੋਂ ਦਲਜੀਤ ਕਹਿੰਦਾ, ਠੀਕ ਹੈ, ਮੈਂ ਟਿਕਟ ਕਰਵਾ ਲੈਂਦਾ ਹਾਂ ਤੇ ਤੇਰੀ ਭਾਬੀ ਨੂੰ ਵੀ ਬਹੁਤ ਟਾਈਮ ਹੋ ਗਿਆ ਇੱਥੇ ਆਏ ਹੋਏ। ਰੱਜੀ ਕਹਿੰਦੀ, ਕਾਸ਼ ਪਾਪਾ ਵੀ ਆ ਜਾਂਦੇ, ਪਰ ਤੁਸੀਂ ਦੋਨੋਂ ਆ ਜਾਓ ਤਾਂ ਪਾਪਾ ਦੀ ਦੇਖਭਾਲ ਕੌਣ ਕਰੇਗਾ? ਦਲਜੀਤ ਕਹਿੰਦਾ, ਇੱਥੇ ਪਾਪਾ ਲਈ ਫੁੱਲ ਟਾਈਮ ਮੇਡ ਹੈ। ਫੋਨ ਰੱਖਣ ਤੋਂ ਬਾਅਦ ਰੱਜੀ ਸਤਨਾਮ ਨੂੰ ਕਹਿੰਦੀ, ਕਿਵੇਂ ਝੂਠ ਤੇ ਝੂਠ ਬੋਲੀ ਜਾ ਰਹੇ ਹਨ। ਉਸ ਦੇ ਇਸ ਝੂਠ ਦਾ ਕਰਾਰਾ ਜਵਾਬ ਜੇ ਮੈਂ ਨਾ ਦਿੱਤਾ ਤਾਂ ਮੇਰਾ ਨਾਂ ਵੀ ਰੱਜੀ ਨਹੀਂ। ਸਤਨਾਮ ਕਹਿੰਦਾ, ਰੱਜੀ ਆਪਾਂ ਨੂੰ ਸਾਵਧਾਨ ਹੋ ਕੇ ਕੰਮ ਕਰਨਾ ਪਵੇਗਾ, ਕਿਤੇ ਇਹ ਨਾ ਹੋਵੇ ਕਿ ਦਲਜੀਤ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਇਹ ਸਭ ਕੁਝ ਪਤਾ ਚੱਲ ਜਾਏ। ਇੱਕ ਦਿਨ ਰੱਜੀ ਆਪਣੇ ਪਾਪਾ ਨੂੰ ਪਾਰਕ ਵਿੱਚ ਘੁਮਾਉਣ ਲੈ ਗਈ ਤਾਂ ਉਹਨਾਂ ਨੂੰ ਕੁਝ ਪੁਰਾਣੀਆਂ ਤਸਵੀਰਾਂ ਦਿਖਾਉਣ ਲੱਗੀ, ਪਰ ਉਹ ਉਹਨਾਂ ਤਸਵੀਰਾਂ ਨੂੰ ਇੱਕ ਅਣਜਾਣ ਦੀ ਤਰ੍ਹਾਂ ਵੇਖ ਰਹੇ ਸੀ। ਇੱਥੋਂ ਤੱਕ ਕਿ ਉਹ ਆਪਣੀ ਪਤਨੀ ਨੂੰ ਵੀ ਨਹੀਂ ਪਹਿਚਾਣ ਰਹੇ ਸੀ। ਜਿਵੇਂ ਹੀ ਰੱਜੀ ਨੇ ਆਪਣੇ ਪਾਪਾ ਨੂੰ ਦਲਜੀਤ ਦੀ ਤਸਵੀਰ ਦਿਖਾਈ ਤਾਂ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹ ਕਹਿੰਦੇ, ਬੇਟਾ ਇਹ ਤੁਹਾਡੇ ਪਰਿਵਾਰ ਵਿੱਚ ਕੀ ਕਰ ਰਿਹਾ ਹੈ? ਰੱਜੀ ਕਹਿੰਦੀ, ਤੁਸੀਂ ਜਾਣਦੇ ਹੋ ਇਸ ਨੂੰ? ਕੀ ਕੀਤਾ ਹੈ ਇਸ ਨੇ ਤੁਹਾਡੇ ਨਾਲ? ਇਸ ਤੋਂ ਪਹਿਲਾਂ ਸਤਨਾਮ ਸਿੰਘ ਕੁਝ ਦੱਸਦੇ, ਇੱਕ ਬਜ਼ੁਰਗ ਆ ਕੇ ਕਹਿੰਦਾ, ਰੱਜੀ ਮੈਂ ਤੈਨੂੰ ਕਿੰਨੇ ਦਿਨਾਂ ਬਾਅਦ ਮਿਲ ਰਿਹਾ ਹਾਂ ਤੇ ਗੁਰਨਾਮ ਸਿੰਘ ਕੈਨੇਡਾ ਤੋਂ ਕਦੋਂ ਵਾਪਸ ਆਏ? ਰੱਜੀ ਕਹਿੰਦੀ, ਅੰਕਲ ਤੁਸੀਂ ਕਿਵੇਂ ਹੋ, ਤੁਹਾਡਾ ਕੀ ਹਾਲ ਹੈ? ਜਦੋਂ ਅੰਕਲ ਕਹਿੰਦੇ, ਬੇਟਾ ਮੈਂ ਬਿਲਕੁਲ ਠੀਕ ਹਾਂ, ਹੁਣ ਉਮਰ ਹੋ ਗਈ, ਘਰੋਂ ਜ਼ਿਆਦਾ ਨਿਕਲਿਆ ਨਹੀਂ ਜਾਂਦਾ। ਮੈਂ ਗੁਰਨਾਮ ਸਿੰਘ ਨੂੰ ਉਦੋਂ ਦਾ ਮਿਲਿਆ ਹੋਇਆ ਜਦੋਂ ਇਹ ਕੈਨੇਡਾ ਗਿਆ ਸੀ ਤੇ ਉਸ ਤੋਂ ਬਾਅਦ ਇਸ ਨੂੰ ਅੱਜ ਮਿਲਿਆ ਹਾਂ, ਪਰ ਇਹ ਕਦੋਂ ਆਏ? ਅਸੀਂ ਗੁਆਂਢੀ ਘੱਟ ਤੇ ਦੋਸਤ ਜ਼ਿਆਦਾ ਸੀ। ਕੁਝ ਟਾਈਮ ਲਈ ਕੈਨੇਡਾ ਕੀ ਚਲੇ ਗਏ, ਸਾਰੇ ਰਿਸ਼ਤੇਦਾਰ ਨੂੰ ਹੀ ਭੁੱਲ ਗਏ। ਰੱਜੀ ਕਹਿੰਦੀ, ਕੀ ਦੱਸਾਂ ਅੰਕਲ, ਹੁਣ ਪਾਪਾ ਨੂੰ ਕੁਝ ਵੀ ਯਾਦ ਨਹੀਂ। ਤੁਸੀਂ ਨਹੀਂ ਜਾਣਦੇ ਕਿ ਮੈਂ ਪਾਪਾ ਨੂੰ ਕਿਸ ਹਾਲਤ ਵਿੱਚ ਦੇਖਿਆ ਸੀ। ਸਾਡੀ ਬਹੁਤ ਕੋਸ਼ਿਸ਼ ਨਾਲ ਸਤਨਾਮ ਦੀ ਬਦਲੀ ਇਸ ਸ਼ਹਿਰ ਵਿੱਚ ਹੋਈ ਹੈ। ਮੇਰੇ ਸੱਸ ਸਹੁਰੇ ਦਾ ਵੀ ਸਾਡੇ ਤੋਂ ਇਲਾਵਾ ਕੋਈ ਨਹੀਂ ਤੇ ਮੈਂ ਸੋਚਦੀ ਸੀ ਕਿ ਮੇਰੇ ਪਾਪਾ ਤਾਂ ਵਧੀਆ ਮੇਰੇ ਭਰਾ ਦੇ ਨਾਲ ਕੈਨੇਡਾ ਵਿੱਚ ਸੈੱਟ ਹੋ ਗਏ ਹਨ। ਫਿਰ ਉਸਨੇ ਸਾਰੀ ਗੱਲ ਦੱਸੀ ਤਾਂ ਅੰਕਲ ਕਹਿੰਦੇ, ਬੇਟਾ ਜਦੋਂ ਇਸ ਨੇ ਮੈਨੂੰ ਆਪਣੀ ਕੈਨੇਡਾ ਜਾਣ ਦੀ ਗੱਲ ਦੱਸੀ ਸੀ, ਉਹ ਵੀ ਦਲਜੀਤ ਦੇ ਨਾਲ, ਤਾਂ ਮੈਨੂੰ ਥੋੜ੍ਹਾ ਮਹਿਸੂਸ ਹੋਇਆ ਕਿ ਦਲਜੀਤ ਤਾਂ ਕਦੇ ਸਿੱਧੇ ਮੂੰਹ ਆਪਣੇ ਪਿਓ ਨਾਲ ਗੱਲ ਨਹੀਂ ਕਰਦਾ।
ਗੁਰਨਾਮ ਸਿੰਘ ਅਕਸਰ ਹੀ ਆਪਣਾ ਦੁੱਖ ਮੈਨੂੰ ਦੱਸ ਦਿੰਦਾ ਸੀ। ਇੱਕ ਦਿਨ ਮੈਂ ਇਸ ਨੂੰ ਪੁੱਛਿਆ ਕਿ ਸਤਨਾਮ ਸਿਆਂ, ਜੇ ਕੋਈ ਪਰੇਸ਼ਾਨੀ ਹੈ ਤਾਂ ਤੂੰ ਮੈਨੂੰ ਦੱਸ ਦੇ। ਅੱਗੋਂ ਮੈਨੂੰ ਕਹਿੰਦਾ, ਹਰਨੇਕ ਤੂੰ ਮੈਨੂੰ ਕੁਝ ਖਵਾ ਸਕਦਾ ਹੈਂ? ਬਹੁਤ ਭੁੱਖ ਲੱਗੀ ਹੈ ਯਾਰ, ਪਰ ਇਹ ਗੱਲ ਦਲਜੀਤ ਜਾਂ ਮੇਰੀ ਨੂੰਹ ਨੂੰ ਨਾ ਦੱਸੀਂ। ਉਹ ਸਵੇਰ ਦੇ ਦੋਵੇਂ ਕਿਤੇ ਗਏ ਹੋਏ ਹਨ, ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਕਦੋਂ ਆਉਣਗੇ। ਮੈਂ ਸੋਚਿਆ ਕਿ ਮੇਰਾ ਖਾਣਾ ਫਰਿੱਜ ਵਿੱਚ ਰੱਖ ਕੇ ਗਏ ਹੋਣਗੇ, ਪਰ ਨਹੀਂ, ਮੈਨੂੰ ਬਹੁਤ ਭੁੱਖ ਲੱਗੀ ਹੈ ਤੇ ਪੈਸੇ ਵੀ ਨਹੀਂ ਮੇਰੇ ਕੋਲ। ਗੁਰਨਾਮ ਦੀ ਇਹ ਗੱਲ ਸੁਣ ਕੇ ਮੈਨੂੰ ਦਲਜੀਤ 'ਤੇ ਬਹੁਤ ਗੁੱਸਾ ਆਇਆ ਕਿ ਹਰਨੇਕ ਸਿੰਘ ਬੋਲਦੇ-ਬੋਲਦੇ ਭਾਵੁਕ ਹੋ ਗਏ ਤੇ ਕਹਿੰਦੇ, ਬੇਟਾ ਰੋਜ਼ ਤੁਹਾਡੇ ਘਰੋਂ ਚੀਕ ਚਿਲਾਉਣ ਦੀ ਆਵਾਜ਼ ਆਉਂਦੀ ਸੀ। ਇੱਕ ਦਿਨ ਆ ਕੇ ਮੈਨੂੰ ਇਸ ਨੇ ਦੱਸਿਆ ਕਿ ਮੈਂ ਆਪਣੇ ਪੁੱਤ ਨਾਲ ਕੈਨੇਡਾ ਚੱਲਿਆ ਹਾਂ, ਮੈਂ ਹੀ ਗਲਤ ਸਮਝ ਲਿਆ ਸੀ ਆਪਣੇ ਦਲਜੀਤ ਨੂੰ। ਚੱਲ ਯਾਰ ਮੈਂ ਚੱਲਦਾ ਹਾਂ, ਫਿਰ ਪਤਾ ਨਹੀਂ ਕਦੋਂ ਮਿਲਾਂਗੇ। ਰੱਜੀ ਕਹਿੰਦੀ, ਇੰਨਾ ਕੁਝ ਹੋ ਗਿਆ ਪਰ ਪਾਪਾ ਨੇ ਮੈਨੂੰ ਕਦੇ ਕੁਝ ਦੱਸਿਆ ਨਹੀਂ। ਹੁਣ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਵਿੱਚ ਦਲਜੀਤ ਦੀ ਕੋਈ ਬਹੁਤ ਵੱਡੀ ਚਾਲ ਹੋਵੇਗੀ। ਹਰਨੇਕ ਸਿੰਘ ਕਹਿੰਦੇ ਹਨ, ਪੁੱਤ ਮੈਂ ਇਸ ਨੂੰ ਕਈ ਵਾਰ ਕਿਹਾ ਸੀ ਕਿ ਤੇਰੇ ਨਾਲ ਜੋ ਕੁਝ ਵੀ ਹੁੰਦਾ ਇਹ ਸਭ ਕੁਝ ਰੱਜੀ ਨੂੰ ਦੱਸ ਦਿਆ ਕਰ, ਪਰ ਅੱਗੋਂ ਗੁਰਨਾਮ ਸਿੰਘ ਕਹਿੰਦਾ, ਯਾਰ ਮੇਰੀ ਜ਼ਿੰਦਗੀ ਹੀ ਕਿੰਨੀ ਰਹਿ ਗਈ ਹੈ, ਮੈਂ ਆਪਣੀ ਧੀ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ। ਰੱਜੀ ਕਹਿੰਦੀ, ਅੰਕਲ ਕਾਸ਼ ਮੈਂ ਆਪਣੇ ਪਾਪਾ ਬਾਰੇ ਜਾਣਦੀ ਹੁੰਦੀ, ਫਿਰ ਦੱਸਦੀ ਮੈਂ ਦਲਜੀਤ ਨੂੰ। ਹਰਨੇਕ ਸਿੰਘ ਕਹਿੰਦੇ, ਬੇਟਾ ਇਸ ਵਿੱਚ ਜੇ ਮੇਰੀ ਕੋਈ ਵੀ ਮਦਦ ਚਾਹੀਦੀ ਹੋਵੇ ਤਾਂ ਮੈਨੂੰ ਜ਼ਰੂਰ ਦੱਸੀਂ। ਕਿੰਨਾ ਹੱਸਮੁੱਖ ਸੀ ਮੇਰਾ ਦੋਸਤ, ਵਿਚਾਰੇ ਨਾਲ ਕਿਹੋ ਜਿਹਾ ਹੋ ਗਿਆ ਜੋ ਇਸ ਦੀ ਇਹ ਹਾਲਤ ਹੋ ਗਈ। ਦੁਖੀ ਮਨ ਨਾਲ ਉਹ ਉੱਥੋਂ ਚਲਾ ਗਿਆ। ਦਿਨ ਬੀਤਦੇ ਗਏ ਤੇ ਦਲਜੀਤ ਵੀ ਆ ਗਿਆ। ਦਲਜੀਤ ਦੇ ਆਉਣ ਤੋਂ ਪਹਿਲਾਂ ਹੀ ਰੱਜੀ ਨੇ ਆਪਣੇ ਪਾਪਾ ਨੂੰ ਲੁਕੋ ਦਿੱਤਾ। ਤਾਂ ਦਲਜੀਤ ਰੱਜੀ ਨੂੰ ਕਹਿੰਦਾ, ਕਦੋਂ ਜਾਣਾ ਹੈ ਸਾਈਨ ਕਰਨ ਲਈ? ਅੱਗੋਂ ਰੱਜੀ ਕਹਿੰਦੀ, ਵੀਰ ਜੀ ਹਜੇ ਹੁਣੇ ਤਾਂ ਆਏ ਹੋ, ਇਹ ਸਭ ਕੁਝ ਤਾਂ ਹੋ ਜਾਏਗਾ, ਇੰਨੀ ਵੀ ਕਾਹਦੀ ਕਾਹਲੀ ਹੈ। ਅੱਗੋਂ ਦਲਜੀਤ ਕਹਿੰਦਾ, ਨਹੀਂ ਨਹੀਂ ਰੱਜੀ, ਮੈਂ ਆਪਣੇ ਲਈ ਪਰੇਸ਼ਾਨ ਨਹੀਂ ਹਾਂ, ਪਾਪਾ ਲਈ ਪਰੇਸ਼ਾਨ ਹਾਂ, ਉਸ ਨੂੰ ਉੱਥੇ ਇਕੱਲਾ ਛੱਡ ਕੇ ਆਇਆ ਹਾਂ, ਬਸ ਇਸ ਲਈ। ਰੱਜੀ ਕਹਿੰਦੀ, ਠੀਕ ਕਹਿ ਰਹੇ ਹੋ ਵੀਰ ਜੀ, ਇੱਕ ਵਾਰੀ ਪਾਪਾ ਨੂੰ ਫੋਨ ਤਾਂ ਕਰੋ, ਇੱਕ ਕੰਮ ਕਰੋ ਵੀਡੀਓ ਕਾਲ ਹੀ ਲਾ ਲਵੋ। ਤੇ ਪਤਾ ਲੱਗ ਜਾਏ ਠੀਕ ਤਾਂ ਹੈ ਨੇ ਪਾਪਾ। ਦਲਜੀਤ ਕਹਿੰਦਾ, ਨਹੀਂ ਰੱਜੀ, ਪਾਪਾ ਦੇ ਦਵਾਈ ਖਾ ਕੇ ਸੌਣ ਦਾ ਟਾਈਮ ਹੋ ਗਿਆ ਹੋਵੇਗਾ। ਮੇਰੀ ਹੁਣੇ-ਹੁਣੇ ਮੇਡ ਨਾਲ ਗੱਲ ਹੋਈ ਸੀ। ਉਹ ਕਹਿੰਦੀ ਉਹ ਹਜੇ ਹੁਣੇ ਹੀ ਸੁੱਤੇ ਨੇ, ਬਾਅਦ ਵਿੱਚ ਗੱਲ ਕਰਵਾ ਦਵੇਗੀ। ਅੱਗੋਂ ਰੱਜੀ ਕਹਿੰਦੀ, ਚਲੋ ਠੀਕ ਹੈ, ਤੁਸੀਂ ਨਹੀਂ ਤਾਂ ਮੈਂ ਹੀ ਤੁਹਾਨੂੰ ਪਾਪਾ ਨਾਲ ਮਿਲਵਾ ਦਿੰਦੀ ਹਾਂ।
ਰੱਜੀ ਨੇ ਇੰਨਾ ਕਹਿੰਦੇ ਹੀ ਸਤਨਾਮ ਪਾਪਾ ਨੂੰ ਪਿੱਛੋਂ ਲੈ ਕੇ ਅੰਦਰ ਆ ਗਿਆ, ਜਿਸ ਨੂੰ ਦੇਖ ਕੇ ਦਲਜੀਤ ਤੇ ਉਸ ਦੀ ਘਰਵਾਲੀ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਰੱਜੀ ਕਹਿੰਦੀ, ਕੀ ਹੋਇਆ ਵੀਰੇ, ਤੁਸੀਂ ਇੰਨਾ ਹੈਰਾਨ ਕਿਉਂ ਹੋ ਰਹੇ ਹੋ? ਤੁਹਾਨੂੰ ਕੀ ਲੱਗਿਆ ਇੰਨਾ ਵੱਡਾ ਕਾਂਡ ਕਰਕੇ ਤੁਸੀਂ ਬਚ ਜਾਓਗੇ? ਪਾਲਿਸੀ ਤਾਂ ਬਹਾਨਾ ਸੀ ਤੁਹਾਨੂੰ ਇੱਥੇ ਬੁਲਾਉਣ ਦਾ। ਅਸਲ ਵਿੱਚ ਤੁਹਾਡੀ ਸੱਚਾਈ ਪਾਪਾ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤੀ ਤੇ ਹੁਣ ਤੁਸੀਂ ਕੈਨੇਡਾ ਨਹੀਂ ਜੇਲ੍ਹ ਜਾਓਗੇ। ਦਲਜੀਤ ਘਬਰਾ ਗਿਆ ਤੇ ਕਹਿੰਦਾ, ਪਾਪਾ ਨੇ ਕੀ ਦੱਸਿਆ ਹੈ? ਪਰ ਇਹਨਾਂ ਦੀ ਤਾਂ ਯਾਦਦਾਸ਼ਤ ਚਲੀ ਗਈ ਸੀ, ਫਿਰ ਇਹਨਾਂ ਨੇ ਕਿਵੇਂ ਦੱਸਿਆ ਤੁਹਾਨੂੰ? ਰੱਜੀ ਕਹਿੰਦੀ, ਅੱਛਾ, ਸਭ ਪਤਾ ਹੈ ਤੈਨੂੰ, ਚਲੋ ਚੰਗਾ ਹੋਇਆ। ਹੁਣ ਤੂੰ ਮੈਨੂੰ ਦੱਸ ਕਿ ਪਾਪਾ ਨਾਲ ਕੀ ਹੋਇਆ ਤੇ ਪਾਪਾ ਦੀ ਇਹ ਹਾਲਤ ਕਿਵੇਂ ਹੋਈ? ਨਹੀਂ ਤਾਂ ਮੈਂ ਤੇਰੇ ਕੋਲੋਂ ਇਹੋ ਜਿਹੇ ਸਬੂਤ ਨੇ ਜਿਸ ਨਾਲ ਤੇਰਾ ਵਾਪਸ ਕੈਨੇਡਾ ਜਾਣਾ ਇੱਕ ਸੁਪਨਾ ਹੀ ਰਹਿ ਜਾਏਗਾ। ਜੇ ਤੂੰ ਪੂਰਾ ਸੱਚ ਦੱਸ ਦਵੇਂਗਾ ਤਾਂ ਸ਼ਾਇਦ ਮੈਂ ਤੈਨੂੰ ਮਾਫ਼ ਕਰ ਦਿਆਂਗੀ। ਦਲਜੀਤ ਕਹਿੰਦਾ, ਰੱਜੀ, ਪਾਪਾ ਦੀ ਵਧਦੀ ਉਮਰ ਸਾਡੇ 'ਤੇ ਬੋਝ ਬਣ ਗਈ ਸੀ। ਅਸੀਂ ਇਹਨਾਂ ਤੋਂ ਪਿੱਛਾ ਛੁਡਵਾਉਣਾ ਚਾਹੁੰਦੇ ਸੀ। ਇਸ ਲਈ ਅਸੀਂ ਘਰ ਵੇਚ ਕੇ ਹਮੇਸ਼ਾ ਲਈ ਕੈਨੇਡਾ ਜਾਣਾ ਚਾਹੁੰਦੇ ਸੀ। ਪਰ ਪਤਾ ਨਹੀਂ ਪਾਪਾ ਨੂੰ ਇਹ ਗੱਲ ਕਿਵੇਂ ਪਤਾ ਲੱਗ ਗਈ। ਤੇ ਪਾਪਾ ਘਰ ਵੇਚਣਾ ਨਹੀਂ ਚਾਹੁੰਦੇ ਸੀ। ਸਿੱਧੀ ਉਂਗਲ ਨਾਲ ਘਿਓ ਨਾ ਨਿਕਲਣਾ ਵੇਖ ਅਸੀਂ ਉਂਗਲੀ ਟੇਢੀ ਕਰ ਲਈ। ਇੱਕ ਦਿਨ ਸਿਮਰਨ ਚਾਕੂ ਲੈ ਕੇ ਪਾਪਾ ਨੂੰ ਕਹਿੰਦੀ, ਪਾਪਾ ਜੇ ਤੁਸੀਂ ਘਰ ਦੇ ਪੇਪਰ 'ਤੇ ਸਾਈਨ ਨਾ ਕੀਤੇ ਤਾਂ ਮੈਂ ਆਪਣੇ ਹੱਥ ਦੀ ਨਸ ਕੱਟ ਕੇ ਆਪਣੀ ਜਾਨ ਦੇ ਦਿਆਂਗੀ। ਮੈਂ ਵੀ ਉਸ ਨੂੰ ਰੋਕਣ ਦਾ ਨਾਟਕ ਕਰਨ ਲੱਗਿਆ। ਪਾਪਾ ਨੂੰ ਲੱਗਿਆ ਸਿਮਰਨ ਸੱਚਮੁੱਚ ਇਹ ਸਭ ਕੁਝ ਕਰ ਲਵੇਗੀ। ਉਹ ਡਰ ਗਏ ਤੇ ਉਹਨਾਂ ਨੇ ਪੇਪਰਾਂ 'ਤੇ ਸਾਈਨ ਕਰ ਦਿੱਤੇ। ਸਿਮਰਨ ਨੇ ਇੰਨੀ ਸਫਾਈ ਦੇ ਨਾਲ ਚਾਕੂ ਆਪਣੀ ਬਾਂਹ 'ਤੇ ਘੁਮਾਇਆ ਕਿ ਉਸ ਦੇ ਨਕਲੀ ਖੂਨ ਨੂੰ ਵੀ ਪਾਪਾ ਅਸਲੀ ਸਮਝ ਕੇ ਬੈਠ ਗਏ। ਇਸ ਸਦਮੇ ਵਿੱਚ ਉਹ ਬੇਹੋਸ਼ ਹੋ ਗਏ ਤੇ ਜਦੋਂ ਉਹਨਾਂ ਨੂੰ ਹੋਸ਼ ਆਇਆ ਤੇ ਉਹਨਾਂ ਨੂੰ ਇੰਨਾ ਡੂੰਘਾ ਸਦਮਾ ਲੱਗਿਆ ਕਿ ਉਹ ਸਭ ਕੁਝ ਭੁੱਲ ਗਏ। ਫਿਰ ਪਾਪਾ ਦੀ ਯਾਦਦਾਸ਼ਤ ਚਲੀ ਗਈ। ਯਾਦਦਾਸ਼ਤ ਜਾਣ ਦਾ ਫਾਇਦਾ ਅਸੀਂ ਪਾਪਾ ਨੂੰ ਨਾਲ ਤਾਂ ਲੈ ਗਏ, ਪਰ ਰਸਤੇ ਵਿੱਚ ਹੀ ਛੱਡ ਗਏ। ਸਿਮਰਨ ਕਹਿੰਦੀ, ਸਾਡੀ ਮਾੜੀ ਕਿਸਮਤ, ਪਾਪਾ ਪਤਾ ਨਹੀਂ ਤੈਨੂੰ ਕਿਵੇਂ ਮਿਲ ਗਏ। ਤੇ ਗੁਰਨਾਮ ਸਿੰਘ ਕਹਿੰਦੇ, ਹੁਣ ਇਹ ਵੀ ਦੱਸੋ ਤੁਸੀਂ ਮੈਨੂੰ ਕਿਵੇਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ? ਉਹ ਤਾਂ ਭਲਾ ਹੋਵੇ ਉਸ ਕੁੱਤੇ ਦਾ ਜਿਸ ਨੂੰ ਮੈਂ ਰੋਜ਼ ਰੋਟੀ ਪਾਉਂਦਾ ਸੀ। ਉਸ ਦਿਨ ਉਹ ਕੁੱਤਾ ਪਤਾ ਨਹੀਂ ਕਿਵੇਂ ਅੰਦਰ ਆ ਗਿਆ ਤੇ ਮੇਰੇ ਖਾਣੇ ਵਾਲੀ ਪਲੇਟ ਦੇ ਵਿੱਚ ਉਸਨੇ ਮੂੰਹ ਮਾਰ ਦਿੱਤਾ ਤੇ ਮੈਂ ਉਹ ਖਾਣਾ ਨਾ ਖਾਧਾ। ਮੇਰੀ ਜਗ੍ਹਾ ਉਹ ਮਰ ਗਿਆ। ਰੱਜੀ ਖੁਸ਼ ਹੋ ਕੇ ਕਹਿੰਦੀ, ਤੁਹਾਨੂੰ ਸਭ ਕੁਝ ਯਾਦ ਆ ਗਿਆ ਪਾਪਾ। ਸਤਨਾਮ ਸਿੰਘ ਰੱਜੀ ਨੂੰ ਗਲ ਨਾਲ ਲਾ ਕੇ ਕਹਿੰਦੇ, ਜਦੋਂ ਦਲਜੀਤ ਸਭ ਕੁਝ ਦੱਸ ਰਿਹਾ ਸੀ ਤਾਂ ਮੈਨੂੰ ਸਭ ਕੁਝ ਯਾਦ ਆ ਗਿਆ।
ਪਰ ਮੈਂ ਦੇਖ ਰਿਹਾ ਹਾਂ ਕਿ ਮੇਰੀ ਨੂੰਹ ਮਰੀ ਹੋਈ ਨੂੰ ਜਿੰਦਾ ਕਿਵੇਂ ਹੋ ਗਈ। ਤਾਂ ਰੱਜੀ ਕਹਿੰਦੀ, ਵੀਰ ਜੀ ਤੁਸੀਂ ਪਾਪਾ ਨਾਲ ਇੰਨਾ ਕੁਝ ਕੀਤਾ, ਤੁਹਾਨੂੰ ਭੋਰਾ ਸ਼ਰਮ ਨਹੀਂ ਆਈ? ਇਸ ਸੜਕ ਤੇ ਇੱਕ ਸਾਲ ਦੇ ਰੁਲਦੇ ਫਿਰਦੇ ਇੱਕ ਦਿਨ ਪਾਪਾ ਇਸ ਦੁਨੀਆ ਤੋਂ ਚਲੇ ਵੀ ਜਾਂਦੇ, ਤੂੰ ਤਾਂ ਆ ਕੇ ਮੈਨੂੰ ਇਹ ਕਹਿ ਦਿੰਦਾ ਕਿ ਪਾਪਾ ਦਾ ਮੈਂ ਅੰਤਿਮ ਸੰਸਕਾਰ ਕਰ ਦਿੱਤਾ ਹੈ ਤੇ ਜਿਹੜੀ ਇੰਨੇ ਦਿਨਾਂ ਤੋਂ ਤੂੰ ਪਾਪਾ ਦੀ ਆਵਾਜ਼ ਸੁਣਾ ਰਿਹਾ ਸੀ, ਉਹ ਕਿਸ ਦੀ ਸੀ? ਦਲਜੀਤ ਕਹਿੰਦਾ, ਉਹ ਤਾਂ ਮੈਂ ਇੱਕ ਐਪ ਤੋਂ ਆਵਾਜ਼ ਰਿਕਾਰਡ ਕਰਕੇ ਤੈਨੂੰ ਸੁਣਾ ਰਿਹਾ ਸੀ ਕਿ ਕਿਸੇ ਨੂੰ ਵੀ ਸ਼ੱਕ ਨਾ ਹੋਵੇ। ਰੱਜੀ ਕਹਿੰਦੀ, ਸੌਰੀ ਵੀਰੇ, ਹੁਣ ਤੁਸੀਂ ਦੋਨੋਂ ਕਦੇ ਵੀ ਕੈਨੇਡਾ ਵਾਪਸ ਨਹੀਂ ਜਾ ਸਕਦੇ ਕਿਉਂਕਿ ਪੁਲਿਸ ਆ ਰਹੀ ਹੈ, ਤੁਹਾਨੂੰ ਉਹ ਤੁਹਾਡੀ ਅਸਲੀ ਜਗ੍ਹਾ ਲੈ ਜਾਵੇਗੀ। ਸਬੂਤ ਲਈ ਮੈਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ ਹਨ। ਦਲਜੀਤ ਕਹਿੰਦਾ, ਰੱਜੀ ਮੈਨੂੰ ਮਾਫ਼ ਕਰ ਦੇ। ਆਪਣੇ ਪਾਪਾ ਨੂੰ ਕਹਿੰਦਾ, ਪਾਪਾ ਤੁਸੀਂ ਰੱਜੀ ਨੂੰ ਕੁਝ ਕਹੋ ਨਾ, ਮੈਂ ਬੜੀ ਮੁਸ਼ਕਲ ਨਾਲ ਕੈਨੇਡਾ ਵਿੱਚ ਸੈਟਲ ਹੋਇਆ ਹਾਂ, ਸਭ ਕੁਝ ਬਰਬਾਦ ਹੋ ਜਾਵੇਗਾ। ਗੁਰਨਾਮ ਸਿੰਘ ਨੇ ਦਲਜੀਤ ਨੂੰ ਥੱਪੜ ਮਾਰਦੇ ਹੋਏ ਕਿਹਾ, ਹੁਣ ਕਿਉਂ ਤੂੰ ਮਾਫ਼ੀ ਮੰਗ ਰਿਹਾ ਹੈ ਜਾਂ ਕੋਈ ਹੋਰ ਪਲਾਨ ਬਣਾ ਰਿਹਾ ਹੈ ਮੈਨੂੰ ਬਿਮਾਰ ਕਰਨ ਦਾ। ਉਸੇ ਟਾਈਮ ਪੁਲਿਸ ਆ ਗਈ ਤੇ ਦਲਜੀਤ ਤੇ ਸਿਮਰਨ ਨੂੰ ਲੈ ਕੇ ਗਈ। ਫਿਰ ਰੱਜੀ ਆਪਣੇ ਪਾਪਾ ਦੇ ਸੀਨੇ ਨਾਲ ਲੱਗ ਕੇ ਕਹਿੰਦੀ, ਪਾਪਾ ਅੱਜ ਮੈਂ ਬਹੁਤ ਖੁਸ਼ ਹਾਂ ਕਿ ਤੁਸੀਂ ਠੀਕ ਹੋ ਗਏ। ਤੁਹਾਨੂੰ ਅੱਜ ਕੋਈ ਹੋਰ ਮਿਲਣ ਆਇਆ ਹੈ। ਹਰਨੇਕ ਸਿੰਘ ਆਉਂਦਾ ਹੈ ਤੇ ਕਹਿੰਦਾ, ਕਿਉਂ ਭੁਲੱਕੜ, ਮੈਂ ਤੈਨੂੰ ਯਾਦ ਆਂ? ਗੁਰਨਾਮ ਸਿੰਘ ਹੱਸਦੇ ਹੋਏ ਕਹਿੰਦੇ, ਤੈਨੂੰ ਕਿਵੇਂ ਭੁੱਲ ਸਕਦਾ ਹਾਂ ਯਾਰ ਹਰਨੇਕ ਸਿੰਘ, ਪਰ ਇੱਕ ਗੱਲ ਦੱਸ, ਤੂੰ ਤਾਂ ਬਹੁਤ ਖੁਸ਼ ਸੀ ਕੈਨੇਡਾ ਜਾਣ ਲਈ, ਤੇਰੇ ਵੱਲ ਵੇਖ ਕੇ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਦਲਜੀਤ ਤੈਨੂੰ ਨਾਲ ਲੈ ਕੇ ਜਾਣ ਦਾ ਜ਼ੋਰ ਪਾ ਰਿਹਾ ਸੀ, ਉਹ ਤਾਂ ਤੂੰ ਹੁਣ ਸ਼ੁਕਰ ਕਰ ਆਪਣੀ ਧੀ ਤੇ ਜਵਾਈ ਦਾ। ਰੱਜੀ ਕਹਿੰਦੀ, ਹੁਣ ਤਾਂ ਖੁਸ਼ੀਆਂ ਮਨਾਉਣ ਦੇ ਦਿਨ ਆਏ ਨੇ, ਭੁੱਲ ਜਾਓ ਪੁਰਾਣੀਆਂ ਗੱਲਾਂ ਨੂੰ। ਤੇ ਫਿਰ ਸਾਰੇ ਹੱਸਣ ਲੱਗੇ। ਜਿੰਨੇ ਧੱਕੇ ਮੇਰੇ ਭਰਾ ਨੇ ਮੇਰੇ ਪਾਪਾ ਨੂੰ ਖਵਾਏ ਹਨ, ਉਸ ਤੋਂ ਦੁੱਗਣੀ ਚੁੱਗਣੀ ਮੈਂ ਆਪਣੇ ਪਾਪਾ ਦੀ ਸੇਵਾ ਕਰਾਂਗੀ। ਇੰਨੀ ਗੱਲ ਸੁਣ ਕੇ ਰੱਜੀ ਦੇ ਪਾਪਾ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਇਹੋ ਜਿਹੇ ਮਾੜੇ ਪੁੱਤਾਂ ਨਾਲੋਂ ਤਾਂ ਰੱਬ ਧੀਆਂ ਹੀ ਦੇ ਦੇਵੇ, ਜੋ ਕਿ ਔਖੇ ਸੌਖੇ ਵਿੱਚ ਧੀਆਂ ਸਾਥ ਤਾਂ ਨਹੀਂ ਛੱਡਦੀਆਂ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।